ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਭਾਨਾ ਸਿੱਧੂ ਦੀ ਗ੍ਰਿਫਤਾਰੀ ਤੋਂ ਬਾਅਦ ਜਿਸ ਤਰ੍ਹਾਂ ਦਾ ਇੱਕ ਵੱਡਾ ਰੋਸ ਨੌਜਵਾਨਾਂ ਦੇ ਵਿੱਚ ਦਿਖਾਈ ਦੇ ਰਿਹਾ ਹੈ, ਕਿਸਾਨਾਂ ਦੇ ਵਿੱਚ ਦਿਖਾਈ ਦੇ ਰਿਹਾ ਹੈ, ਉੱਥੇ ਹੀ ਭਾਨਾ ਸਿੱਧੂ ਦੀਆਂ ਮੁਸ਼ਕਲਾਂ ਇਸ ਕਰਕੇ ਵਧੀਆਂ ਹੋਈਆਂ ਕਿ ਪਹਿਲਾਂ ਇੱਕ ਪਰਚਾ, ਫਿਰ ਦੂਜਾ ਪਰਚਾ ਤੇ ਨਾਲ ਦੀ ਨਾਲ ਤੀਸਰਾ ਪਰਚਾ। ਜੀ ਹਾਂ, ਅਬੋਹਰ ਦੇ ਵਿੱਚ ਤੀਜਾ ਪਰਚਾ ਕਾਕਾ ਸਿੱਧੂ ਉਰਫ ਭਾਨਾ ਸਿੱਧੂ ਦੇ ਖਿਲਾਫ ਰੋਹਿਤ ਭਟੇਜਾ ਦੀ ਸ਼ਿਕਾਇਤ ਦੇ ਉੱਤੇ ਦੋ ਹੋਰ ਵਿਅਕਤੀਆਂ ਦੇ ਖਿਲਾਫ ਭਾਨਾ ਸਿੱਧੂ ਦੇ ਨਾਲ ਹੋਰ ਦੋ ਵਿਅਕਤੀਆਂ ਨੂੰ ਸ਼ਾਮਲ ਕੀਤਾ ਜਾਂਦਾ ਹੈ, ਜਿਨ੍ਹਾਂ ਦਾ ਨਾਂ ਅਰਸ਼ਦੀਪ ਸਿੰਘ ਅਤੇ ਕਾਰਜ ਸਿੰਘ ਹੁੰਦੇ ਆ, ਜਿਨ੍ਹਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਜੀ ਹਾਂ, ਕਹਿ ਸਕਦੇ ਹਾਂ ਕਿ ਪਰਚੇ ਤੇ ਪਰਚਾ ਆਖਰ ਭਾਨਾ ਸਿੱਧੂ ਦੇ ਉੱਤੇ ਕਿਉਂ ਪੈ ਰਿਹਾ? ਪਹਿਲਾਂ ਤਾਂ ਇਹ ਕਿਹਾ ਜਾਂਦਾ ਕਿ ਬਦਲਾਖੋਰੀ ਦੇ ਤਹਿਤ ਭਾਨਾ ਸਿੱਧੂ ਦੇ ਉੱਤੇ ਕਾਰਵਾਈ ਹੋਈ ਹੈ ਤੇ ਦੂਸਰਾ ਜ਼ਿਕਰ ਹੋ ਰਿਹਾ ਹੈ ਕਿ ਭਾਨਾ ਸਿੱਧੂ ਆਮ ਆਦਮੀ ਪਾਰਟੀ ਦੀ ਆਲੋਚਨਾ ਕਰਦਾ ਹੈ, ਮੁੱਖ ਮੰਤਰੀ ਦੇ ਉੱਤੇ ਤੰਜ ਕੱਸਦਾ ਹੈ ਤੇ ਸਰਕਾਰ ਨੂੰ ਸਵਾਲਾਂ ਦੇ ਕਟਹਿਰੇ ਵਿੱਚ ਖੜਾ ਕਰਦਾ ਹੈ, ਜਿਸ ਕਰਕੇ ਭਾਨਾ ਸਿੱਧੂ ਨੂੰ ਪਰਚਿਆਂ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਭਾਨਾ ਸਿੱਧੂ ਦੇ ਖਿਲਾਫ ਜਦੋਂ ਦੂਸਰਾ ਮਾਮਲਾ ਪਟਿਆਲਾ ਦੇ ਵਿੱਚ ਦਰਜ ਕੀਤਾ ਗਿਆ ਸੀ ਤੇ ਉਹਨਾਂ ਨੂੰ ਸਦਰ ਥਾਣੇ ਲਿਆਂਦਾ ਜਾਂਦਾ ਹੈ, 3 ਦਿਨ ਦਾ ਰਿਮਾਂਡ ਹੁੰਦਾ ਹੈ ਤੇ 3 ਦਿਨ ਦੇ ਰਿਮਾਂਡ ਤੋਂ ਬਾਅਦ ਭਾਨਾ ਸਿੱਧੂ ਨੂੰ ਅੱਜ ਮਾਤਾ ਕੌਸ਼ੱਲਿਆ ਹਸਪਤਾਲ ਵਿਖੇ ਮੈਡੀਕਲ ਲਈ ਲਿਆਂਦਾ ਗਿਆ। ਦੱਸਿਆ ਜਾਂਦਾ ਕਿ ਜਿੱਥੇ ਉਹਨਾਂ ਦਾ ਮੈਡੀਕਲ ਕਰਵਾਇਆ ਗਿਆ ਹੈ ਤੇ ਉਹਨਾਂ ਨੂੰ ਅਬੋਹਰ ਪ੍ਰੋਡਕਸ਼ਨ ਵਾਰੰਟ ਦੇ ਉੱਤੇ ਜਿਹੜਾ ਹੈ ਭੇਜਿਆ ਜਾਂ ਪੁਲਿਸ ਵੱਲੋਂ ਲਿਜਾਇਆ ਜਾ ਸਕਦਾ ਹੈ। ਤੇ ਇਹ ਵੀ ਕਿਹਾ ਜਾ ਰਿਹਾ ਕਿ ਜਦੋਂ ਮੈਡੀਕਲ ਕਰਵਾਇਆ ਜਾ ਰਿਹਾ ਹੈ ਤੇ ਕੱਲ ਭਾਨਾ ਸਿੱਧੂ ਨੂੰ ਪਟਿਆਲਾ ਦੀ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ। ਪੁਲਿਸ ਵੱਲੋਂ ਹੋਰ ਵੀ ਜਿਹੜਾ ਰਿਮਾਂਡ ਮੰਗਣ ਦੀ ਗੱਲ ਜਿਹੜੀ ਹੈ ਸਾਹਮਣੇ ਆ ਰਹੀ ਹੈ ਕਿ ਪੁਲਿਸ ਹੋਰ ਵੀ ਭਾਨਾ ਸਿੱਧੂ ਦਾ ਰਿਮਾਂਡ ਮੰਗ ਰਹੀ ਹੈ। ਭਾਨਾ ਸਿੱਧੂ ਦੇ ਖਿਲਾਫ ਜਿਹੜਾ ਮਾਮਲਾ ਤੇਜਵੀਰ ਸਿੰਘ ਦੀ ਸ਼ਿਕਾਇਤ ਤੇ ਭੁੰਨਰਹੇੜੀ ਵਿਖੇ ਦਰਜ ਹੋਇਆ ਸੀ, ਤਾਂ ਉਸ ਤੋਂ ਬਾਅਦ ਭਾਨਾ ਸਿੱਧੂ ਨੂੰ ਪਟਿਆਲਾ ਲਿਆਂਦਾ ਜਾਂਦਾ ਹੈ। ਲੁਧਿਆਣਾ ਦੇ ਵਿੱਚ ਇੱਕ ਮਾਮਲੇ ਦੇ ਵਿੱਚ ਜਿੱਥੇ ਭਾਨਾ ਸਿੱਧੂ ਨੂੰ ਰਾਹਤ ਮਿਲੀ ਸੀ, ਤਾਂ ਨਾਲ ਦੀ ਨਾਲ ਇੱਕ ਦੂਜਾ ਮਾਮਲਾ ਭਾਨਾ ਸਿੱਧੂ ਦੇ ਖਿਲਾਫ ਪਟਿਆਲਾ ਵਿੱਚ ਦਰਜ ਕਰ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਇਹ ਕਿਹਾ ਜਾ ਰਿਹਾ ਕਿ ਇੱਕ ਵੱਡਾ ਰੋਸ ਜਿਹੜਾ ਹੈ ਉਹ ਸਿਆਸਤਦਾਨਾਂ ਵਿੱਚ ਵੀ ਦਿਖਾਈ ਦਿੰਦਾ ਹੈ, ਕਿਸਾਨਾਂ ਵਿੱਚ ਵੀ ਦਿਖਾਈ ਦਿੰਦਾ ਹੈ ਤੇ ਬਹੁਤ ਸਾਰੀਆਂ ਗੱਲਾਂ ਭਾਨਾ ਸਿੱਧੂ ਨਾਲ ਸੰਬੰਧਿਤ ਦਿਖਾਈ ਦਿੰਦੀਆਂ ਕਿ ਪੁਲਿਸ ਦੀ ਕਸਟਡੀ ਦੇ ਵਿੱਚ ਭਾਨਾ ਸਿੱਧੂ ਨੂੰ ਟੌਰਚਰ ਕੀਤਾ ਗਿਆ ਹੈ। ਤਾਂ ਬਹੁਤ ਸਾਰੇ ਸਵਾਲ ਜਿਹੜੇ ਆ ਉਹ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਖੜੇ ਹੋ ਰਿਹਾ ਹੈ। ਬਹੁਤ ਸਾਰੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਸਮੇਤ ਬਹੁਤ ਸਾਰੇ ਕਿਸਾਨ ਆਗੂਆਂ ਨੇ ਇਸ ਦੀ ਕਾਲ ਦਿੱਤੀ ਸੀ ਕਿ ਭਾਨਾ ਸਿੱਧੂ ਦੇ ਮਾਮਲੇ ਦੇ ਵਿੱਚ ਜਿਹੜੇ ਟੋਲ ਪਲਾਜ਼ਾ ਨੇ ਉਹ ਵੀ ਫ੍ਰੀ ਕੀਤੇ ਜਾਣਗੇ ਤੇ ਇੱਕ ਰੋਸ ਜਿਹੜਾ ਹੈ ਭਾਨਾ ਸਿੱਧੂ ਦੀ ਗ੍ਰਿਫਤਾਰੀ ਦੇ ਮੱਦੇਨਜ਼ਰ ਜਾਂ ਭਾਨਾ ਸਿੱਧੂ ਦੀ ਗ੍ਰਿਫਤਾਰੀ ਦੇ ਰੋਸ ਵਿੱਚ ਇੱਕ ਵੱਡਾ ਇਕੱਠ ਜਿਹੜਾ ਲੱਖਾ ਸਿਧਾਣਾ ਹੈ ਉਸ ਦੀ ਕਾਲ ਦੇ ਉੱਤੇ ਜਿਹੜਾ ਰੱਖਿਆ ਜਾ ਰਿਹਾ ਹੈ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਦੇ ਸ਼ਾਮਲ ਹੋਣ ਦੀ ਗੱਲ ਜਿਹੜੀ ਹੈ ਉਹ ਕਹੀ ਜਾ ਰਹੀ ਹੈ ਕਿ ਜਿਸ ਤਰ੍ਹਾਂ ਭਾਨਾ ਸਿੱਧੂ ਜਿਹੜੀ ਲੜਾਈ ਲੜ ਰਿਹਾ ਸੀ, ਉਹ ਇਸ ਕਰਕੇ ਲੜ ਰਿਹਾ ਸੀ ਕਿ ਨਾ ਤਾਂ ਪੁਲਿਸ ਉਹਨਾਂ ਠੱਗ ਏਜੰਟਾਂ ਤੇ ਕਾਰਵਾਈ ਕਰ ਰਹੀ ਹੈ, ਨਾ ਸਰਕਾਰ ਉਹਨਾਂ ਠੱਗ ਏਜੰਟਾਂ ਦੇ ਖਿਲਾਫ ਸ਼ਿਕੰਜਾ ਕੱਸ ਰਹੀ ਹੈ ਕਿ ਜਿਹੜੇ ਲੋਕ ਵਿਦੇਸ਼ ਜਾਣ ਦੇ ਚਾਹਵਾਨ ਹੈ ਤਾਂ ਉਹਨਾਂ ਦੀ ਕਿੰਨੀ ਵੱਡੀ ਲੁੱਟ ਜਿਹੜੀ ਹੈ ਇਹਨਾਂ ਏਜੰਟਾਂ ਵੱਲੋਂ, ਇਹਨਾਂ ਇਮੀਗ੍ਰੇਸ਼ਨ ਸੈਂਟਰਾਂ ਵੱਲੋਂ ਕੀਤੀ ਜਾਂਦੀ ਹੈ ਤੇ ਬਹੁਤ ਸਾਰੇ ਸੰਚਾਲਕ ਜਿਹੜੇ ਹੈ ਉਹ ਠੱਗੀ ਦਾ ਸਭ ਤੋਂ ਵੱਡਾ ਕੇਂਦਰ ਬਣ ਚੁੱਕਿਆ ਹੈ। ਤੇ ਪੰਜਾਬ ਦੇ ਵਿੱਚ ਜਿੱਥੇ ਵਿਦੇਸ਼ ਜਾਣ ਦੀ ਹੋੜ ਲੱਗੀ ਹੋਈ ਹੈ, ਤਾਂ ਵੱਖ-ਵੱਖ ਇਮੀਗ੍ਰੇਸ਼ਨ ਸੈਂਟਰਾਂ ਵੱਲੋਂ ਇਹਨਾਂ ਮਾਸੂਮ ਤੇ ਭੋਲੇ ਭਾਲੇ ਲੋਕਾਂ ਦੀ ਲੁੱਟ ਕਰ ਲਈ ਜਾਂਦੀ ਹੈ। ਵੱਡੀ ਗਿਣਤੀ ਵਿੱਚ ਪੰਜਾਬ ਦੇ ਨੌਜਵਾਨ ਬੇਰੁਜ਼ਗਾਰੀ ਦਾ ਸ਼ਿਕਾਰ ਨੇ ਤੇ ਬਹੁਤ ਸਾਰੇ ਨੌਜਵਾਨ ਪੜ੍ਹਾਈ ਲਈ ਵਿਦੇਸ਼ ਜਾਣਾ ਚਾਹੁੰਦੇ ਆ। ਆਪਣੇ ਪਰਿਵਾਰਾਂ ਦੀ ਭਵਿੱਖ ਦੀ ਚਿੰਤਾ ਨੂੰ ਲੈ ਕੇ ਨੌਜਵਾਨ ਇਹ ਗੱਲ ਮਹਿਸੂਸ ਕਰ ਰਿਹਾ ਹੈ ਕਿ ਉਹਨਾਂ ਦਾ ਭਵਿੱਖ ਪੰਜਾਬ ਵਿੱਚ ਸੁਰੱਖਿਅਤ ਨਹੀਂ ਹੈ, ਕਿਉਂਕਿ ਨਾ ਤਾਂ ਪੜ੍ਹਾਈ ਕਰਕੇ ਉਹਨਾਂ ਨੂੰ ਨੌਕਰੀ ਮਿਲਦੀ ਹੈ ਤੇ ਨਾ ਹੀ ਉਹਨਾਂ ਦੇ ਰੁਜ਼ਗਾਰ ਦਾ ਕੋਈ ਵਸੀਲਾ ਬਣਿਆ ਹੈ। ਵੱਡੇ ਸਵਾਲ ਇਹ ਵੀ ਖੜ੍ਹੇ ਹੋ ਰਿਹਾ ਕਿ ਆਖਰ ਸਰਕਾਰਾਂ ਇਹਨਾਂ ਨੌਜਵਾਨਾਂ ਦੀ ਪੜ੍ਹਾਈ ਨੂੰ ਲੈ ਕੇ ਜਾਂ ਇਹਨਾਂ ਦੇ ਰੁਜ਼ਗਾਰ ਨੂੰ ਲੈ ਕੇ ਚਿੰਤਤ ਨਹੀਂ ਹੈ। ਇਸੇ ਕਰਕੇ ਜਦੋਂ ਬਹੁਤ ਸਾਰੇ ਲੋਕਾਂ ਦੇ ਏਜੰਟਾਂ ਦੇ ਕੋਲੇ ਪੈਸੇ ਫਸ ਜਾਂਦੇ ਆ, ਬਹੁਤ ਸਾਰੀਆਂ ਕੁੜੀਆਂ, ਬਹੁਤ ਸਾਰੇ ਮੁੰਡੇ ਤੇ ਜਿਨ੍ਹਾਂ ਦੇ ਬੱਚੇ ਆ, ਉਹਨਾਂ ਦੇ ਮਾਪੇ ਜਿਹੜੇ ਆ ਇਹਨਾਂ ਇਮੀਗ੍ਰੇਸ਼ਨ ਸੈਂਟਰਾਂ ਤੇ ਜਾ ਕੇ ਆਪਣੇ ਪੈਸੇ ਦੀ ਵਾਪਸੀ ਦੀ ਮੰਗ ਕਰਦੇ ਆ ਤੇ ਇੱਕ ਵੱਡਾ ਵਿਵਾਦ ਵੀ ਨਜ਼ਰ ਆਉਂਦਾ ਹੈ। ਪਰੰਤੂ ਹੁਣ ਇੱਕ ਵੱਡੀ ਹੋਪ ਭਾਨਾ ਸਿੱਧੂ ਦੇ ਤੌਰ ਤੇ ਇਹਨਾਂ ਲੋਕਾਂ ਦੇ ਵਿੱਚ ਦੇਖਣ ਨੂੰ ਮਿਲੀ ਸੀ। ਇਸ ਕਰਕੇ ਹੁਣ ਲੋਕਾਂ ਨੇ ਭਾਨਾ ਸਿੱਧੂ ਦੇ ਘਰ ਤੱਕ, ਭਾਨਾ ਸਿੱਧੂ ਤੱਕ ਪਹੁੰਚ ਕਰਨੀ ਸ਼ੁਰੂ ਕੀਤੀ ਕਿ ਜਿਹੜੇ ਲੋਕਾਂ ਦੇ ਪੈਸੇ ਫਸੇ ਹੋਏ ਹੈ ਤਾਂ ਉਹਨਾਂ ਦੀ ਇੱਕ ਵਾਪਸੀ ਦੀ ਆਸ ਜਿਹੜੀ ਹੈ ਉਹ ਭਾਨਾ ਸਿੱਧੂ ਹੈ। ਇਸੇ ਕਰਕੇ ਭਾਨਾ ਸਿੱਧੂ ਦੇ ਕੋਲ ਲੋਕ ਪਹੁੰਚ ਕਰਦੇ ਆ ਤੇ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਅੱਗੇ ਇਹੀ ਸਵਾਲ ਖੜ੍ਹੇ ਹੋ ਰਿਹਾ। ਸਵਾਲ ਇਹ ਵੀ ਖੜ੍ਹੇ ਹੋ ਰਿਹਾ ਕਿ ਭਾਨਾ ਸਿੱਧੂ ਦਾ ਜਿਹੜਾ ਐਟੀਟਿਊਡ ਹੈ ਉਹ ਵੀ ਬਹੁਤ ਸਾਰੇ ਲੋਕਾਂ ਨੂੰ ਪਸੰਦ ਨਹੀਂ ਹੈ ਤੇ ਨਾ ਹੀ ਸਰਕਾਰ ਅਜਿਹੀ ਭਾਸ਼ਾ ਨੂੰ ਬਰਦਾਸ਼ਤ ਕਰਦੀ ਹੈ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਜਿਸ ਤਰ੍ਹਾਂ ਹੇਟ ਸਪੀਚ ਨੂੰ ਲੈ ਕੇ ਬਹੁਤ ਸਾਰੀਆਂ ਬੰਦਸ਼ਾਂ, ਬਹੁਤ ਸਾਰੀਆਂ ਰੋਕਾਂ ਲੱਗੀਆਂ ਹੋਈਆਂ ਨੇ ਤੇ ਭਾਨਾ ਸਿੱਧੂ ਉਹਨਾਂ ਦੀਆਂ ਧੱਜੀਆਂ ਉਡਾਉਂਦਾ ਨਜ਼ਰ ਆਉਂਦਾ ਹੈ। ਕਿਹਾ ਜਾ ਰਿਹਾ ਕਿ ਭਾਨਾ ਸਿੱਧੂ ਦੇ ਖਿਲਾਫ ਜਿਹੜੀ ਹੈ ਉਹ ਸਰਕਾਰ ਬਦਲਾਖੋਰੀ ਦੇ ਤਹਿਤ ਜਾਂ ਇੱਕ ਸਿਆਸੀ ਕਿੜ ਕੱਢਦੀ ਨਜ਼ਰ ਆ ਰਹੀ ਹੈ, ਜਦ ਕਿ ਬਹੁਤ ਸਾਰੇ ਸਵਾਲ ਹੁਣ ਭਾਨਾ ਸਿੱਧੂ ਦੇ ਮਸਲੇ ਤੇ, ਭਾਨਾ ਸਿੱਧੂ ਦੀ ਗ੍ਰਿਫਤਾਰੀ ਨੂੰ ਲੈ ਕੇ ਦਿਖਾਈ ਦਿੰਦੇ ਆ। ਪਰੰਤੂ ਹੁਣ ਜਿਸ ਤਰ੍ਹਾਂ ਮਾਤਾ ਕੌਸ਼ੱਲਿਆ ਹਸਪਤਾਲ ਦੇ ਵਿੱਚ ਭਾਨਾ ਸਿੱਧੂ ਦਾ ਮੈਡੀਕਲ ਕਰਵਾਇਆ ਗਿਆ ਹੈ, ਤਾਂ ਉਹਨਾਂ ਨੂੰ ਪਟਿਆਲਾ ਦੀ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਵੇਖਣਾ ਹੋਏਗਾ ਕਿ ਪਟਿਆਲਾ ਪੁਲਿਸ ਨੂੰ ਰਿਮਾਂਡ ਮਿਲਦਾ ਹੈ ਜਾਂ ਅਬੋਹਰ ਦੀ ਪੁਲਿਸ ਉਹਨਾਂ ਨੂੰ ਅਗਲੇ ਮਾਮਲੇ ਦੇ ਵਿੱਚ, ਕਿਉਂਕਿ ਤੀਸਰਾ ਮਾਮਲਾ ਜਿਹੜਾ ਰੋਹਿਤ ਭਟੇਜਾ ਦੀ ਸ਼ਿਕਾਇਤ ਤੇ ਦਰਜ ਹੋਇਆ ਹੈ, ਤਾਂ ਉਸ ਦੇ ਵਿੱਚ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਭਾਨਾ ਸਿੱਧੂ ਦੇ ਖਿਲਾਫ ਖੜ੍ਹੀਆਂ ਹੋ ਸਕਦੀਆਂ। ਤਾਂ ਜਿਹੜੀ ਕ੍ਰਾਈਮ ਰਿਪੋਰਟ ਅਨਿਲ ਠਾਕੁਰ ਨੇ ਸਾਡੇ ਕੋਲ ਪਹੁੰਚਾਈ ਹੈ ਤੇ ਉਸ ਦੇ ਵਿੱਚ ਇੰਨਾ ਹੀ ਹੈ ਕਿ ਕੇਵਲ ਤੇ ਕੇਵਲ ਭਾਨਾ ਸਿੱਧੂ ਦੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਹੈ ਤੇ ਹੁਣ ਤੀਸਰੇ ਮਾਮਲੇ ਦੇ ਵਿੱਚ ਵੀ ਇੱਕ ਵੱਡਾ ਸ਼ਿਕੰਜਾ ਜਿਹੜਾ ਹੈ ਉਹ ਭਾਨਾ ਸਿੱਧੂ ਦੇ ਖਿਲਾਫ ਦਿਖਾਈ ਦੇ ਰਿਹਾ ਹੈ। ਤੇ ਵੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਨੌਜਵਾਨਾਂ ਦੇ ਵਿੱਚ ਗੁੱਸਾ ਹੁੰਦਾ ਹੈ ਤੇ ਜਿਸ ਤਰ੍ਹਾਂ ਦਾ ਇੱਕ ਵੱਡਾ ਇਕੱਠ ਭਾਨਾ ਸਿੱਧੂ ਦੀ ਗ੍ਰਿਫਤਾਰੀ ਦੇ ਰੋਸ ਦੇ ਵਿੱਚ ਬੁਲਾਇਆ ਗਿਆ ਹੈ ਤੇ ਉਸ ਦੇ ਵਿੱਚ ਕਿਸ ਤਰ੍ਹਾਂ ਦੀ ਰੂਪਰੇਖਾ ਲੱਖਾ ਸਿਧਾਣਾ ਦੀ ਕਾਲ ਤੇ ਕਿਸਾਨ ਜਥੇਬੰਦੀਆਂ ਜਾਂ ਹੋਰ ਕਿਸ ਤਰ੍ਹਾਂ ਦਾ ਹਜੂਮ ਉਸ ਇਕੱਠ ਵਿੱਚ ਦਿਖਾਈ ਦਿੰਦਾ ਹੈ।
ਵੱਲੋਂ ਜਿਹੜਾ ਭਾਨਾ ਸਿੱਧੂ ਇੱਕ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਸੀ, ਪੰਜਾਬ ਦੇ ਨਾਲ ਹੋ ਰਹੇ ਧੱਕਿਆਂ ਦੇ ਖਿਲਾਫ ਉਹ ਡਟ ਕੇ ਖੜ੍ਹਦਾ ਸੀ, ਕਿਉਂਕਿ ਜਿਹੜੇ ਏਜੰਟ ਸਰਕਾਰ ਦੀ ਗਲਤ ਨੀਤੀਆਂ ਕਰਕੇ ਜਿਹੜਾ ਪੰਜਾਬ ਦਾ ਨੌਜਵਾਨ ਹੈ ਉਹ ਵਿਦੇਸ਼ਾਂ 'ਚ ਜਾ ਰਿਹਾ, ਮਜ਼ਦੂਰੀ ਕਰਨ ਵਾਸਤੇ ਮਜਬੂਰ ਹੋ ਰਿਹਾ। ਸੋ ਉਹ ਏਜੰਟ ਪੈਸੇ ਵੀ ਲੈ ਲੈਣੇ, ਪਰ ਉਹਨਾਂ ਨੂੰ ਬੱਚਿਆਂ ਨੂੰ ਬਾਹਰ ਨਾ ਭੇਜਣਾ। ਇਸ ਤਰ੍ਹਾਂ ਦੇ ਕੇਸ ਉਹ ਸੋਲਵ ਕਰਾ ਰਿਹਾ ਸੀ ਉਹਨਾਂ ਏਜੰਟਾਂ ਤੋਂ, ਉਹ ਪੈਸੇ ਵਾਪਸ ਕਰਾ ਰਿਹਾ ਸੀ ਉਹਨਾਂ ਦੇ ਪੀੜਤ ਪਰਿਵਾਰਾਂ ਦੇ। ਸੋ ਸਰਕਾਰ ਨੂੰ ਇਹ ਰਾਸ ਨਾ ਆਇਆ। ਸਰਕਾਰ ਨੇ ਇੱਕ ਕੇਸ ਉਸ 'ਤੇ ਕਿ ਇੱਕ ਏਜੰਟ ਤੋਂ 10,000 ਰੁਪਈਆ ਮੰਗ ਰਿਹਾ ਸੀ ਲੁਧਿਆਣੇ, ਉਸ 'ਤੇ ਪਰਚਾ ਦਰਜ ਕਰਕੇ ਜੇਲ੍ਹ ਭੇਜ ਦਿੱਤਾ। ਜਦੋਂ ਉਹਦੀ ਜ਼ਮਾਨਤ ਹੋਈ, ਜ਼ਮਾਨਤ ਮਿਲੀ ਕੋਰਟ ਵੱਲੋਂ, ਉਹਨੇ ਬਾਹਰ ਆ ਜਾਣਾ ਸੀ, ਪਰੰਤੂ ਪਟਿਆਲੇ 'ਚ ਇੱਕ ਕੇਸ ਉਸ 'ਤੇ ਹੋਰ ਦਰਜ ਕਰਤਿਆ। ਕੇਸ ਕਿਹੜਾ ਦਰਜ ਕਰਿਆ ਕਿ ਇੱਕ ਬੀਬੀ ਦੀ ਉਹਨੇ ਚੇਨੀ ਝਪਟ ਮਾਰ ਕੇ ਤੋੜੀ ਹੈ। ਮੈਂ ਪੁੱਛਣਾ ਚਾਹੁੰਦਾ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਜਿਨ੍ਹਾਂ ਨੇ ਪਰਚਾ ਦਰਜ ਕਰਿਆ, ਕਿ ਉਹ ਪ੍ਰਸ਼ਾਸਨ ਵੀ ਮਜਬੂਰ ਹੈ, ਉੱਪਰਲੀ ਹਦਾਇਤ ਤੇ ਹੀ ਇਸ ਨੂੰ ਜਿਹੜਾ ਹੈਂਡਲ ਕਰ ਰਿਹਾ ਭਗਵੰਤ ਮਾਨ ਕਰ ਰਿਹਾ। ਨੀਵੀਂ ਨੀਤੀਆਂ ਤੇ ਉਤਰਿਆ ਹੀ, ਉਸ ਤੇ ਪਰਚਾ ਦਰਜ ਕਰਕੇ ਅੱਜ ਉਹਦੇ ਖਿਲਾਫ ਜਨਤਾ, ਕਿਉਂਕਿ ਜਨਤਾ ਨੂੰ ਉਹਦੇ ਨਾਲ ਹਮਦਰਦੀ ਹੈ, ਜਨਤਾ ਦੇ ਮੁੱਦਿਆਂ ਦੀ ਗੱਲ ਕਰਦਾ, ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਇਸ ਕਰਕੇ ਫਰਜ਼ ਵੀ ਬਣਦਾ ਜਨਤਾ ਦਾ ਉਹਦੇ ਹੱਕ 'ਚ ਖੜ੍ਹਨਾ।